ਪਾਸੇ 40 ਸਿੰਘ। ਹੈਗਾ ਜੀ ਕੋਈ ਤਾਂ ਦੱਸ ਦਿਓ। ਕੱਲਾ ਚਮਕੌਰ ਦੀ ਗੜ੍ਹੀ ਦਾ ਜੰਗ ਹੈ ਕਿ 10 ਲੱਖ ਫੌਜਾਂ ਨੇ ਹਮਲਾ ਕੀਤਾ, ਘੇਰਾ ਪਾਇਆ। ਅੰਦਰ ਸਿੰਘ ਕਿੰਨੇ ਆ ਜੀ? ਕੇਵਲ 40। ਗੁਰੂ ਗੋਬਿੰਦ ਸਿੰਘ ਨੇ ਕੱਲਾ ਕਿਹਾ ਨਹੀਂ, ਕਰਕੇ ਵਿਖਾਇਆ। ਭਾਰਤ ਦੇ ਲੋਕਾਂ ਦੀ ਹਾਲਤ ਕੀ ਸੀ? ਹਮਰਾ ਕਾਮ ਹੈ ਤੋਲੇ ਤਕੜੀ, ਨੰਗੀ ਕਰਦ ਕਭੀ ਨਹੀਂ ਪਕੜੀ। ਚਿੜੀ ਉਡੇ ਡਰ ਸੇ ਮਰ ਜਾਊਂ, ਮੁਗਲੋਂ ਸੇ ਕੈਸੇ ਲੜ ਪਾਊਂ। ਤੁਸੀਂ ਚਿੜੀ ਵੇਖੀ ਹੋਣੀ ਆ ਜੀ, ਜਦੋਂ ਚਿੜੀ ਉੱਡਦੀ ਆ, ਆਵਾਜ਼ ਆਉਂਦੀ ਆ ਉਹਦੇ ਖੰਭਾਂ ਦੀ, ਅਸੀਂ ਡਰ ਜਾਂਦੇ ਆ, ਕੰਬ ਜਾਂਦੇ ਆ। ਅਸੀਂ ਮੁਗਲਾਂ ਦੇ ਨਾਲ ਕਿਵੇਂ ਲੜ? ਗੁਰੂ ਗੋਬਿੰਦ ਸਿੰਘ ਮਹਾਰਾਜ ਮਰਦ ਅਗੰਮੜਾ, ਕਿਹੋ ਜਿਹੀ ਸ਼ਖਸੀਅਤ ਦੇ ਮਾਲਕ, ਸੱਚੇ ਪਾਤਸ਼ਾਹ ਨੇ ਉਹਨਾਂ ਦੇ ਵਿੱਚ ਇਸ ਚਿੜੀਓਂ ਸੇ ਮੈਂ ਬਾਜ ਤੁੜਾਊਂ, 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਕੱਲਾ ਕਿਹਾ ਨਹੀਂ, ਕਰਕੇ ਵਿਖਾਇਆ। ਚਮਕੌਰ ਦੀ ਗੜ੍ਹੀ ਵਿੱਚ ਸਿੰਘਾਂ ਦੀ ਗਿਣਤੀ ਹੈ, ਘੇਰਾ ਪਾਉਣ ਵਾਲੇ 10 ਲੱਖ। ਸੰਸਾਰ ਦਾ ਅਨੋਖਾ ਜੰਗ ਸ਼ੁਰੂ ਹੋਣ ਲੱਗਾ। ਮਹਾਰਾਜ ਦੇ ਸਿੰਘ ਜਿਨ੍ਹਾਂ ਨੂੰ ਗੁੜ੍ਹਤੀ ਇਹ ਮਿਲੀ ਹੈ ਕਿ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ। ਪੰਜਾਂ ਪਿਆਰਿਆਂ ਵਿੱਚੋਂ ਤਿੰਨ ਜੰਗੇ ਮੈਦਾਨ ਵਿੱਚ ਜਾਣ ਦੀ ਆਗਿਆ ਮੰਗ, ਗੁਰੂ ਗੋਬਿੰਦ ਸਿੰਘ ਤੋਂ ਆਗਿਆ ਲੈ ਜਾਂਦੇ। ਸੰਗਤ ਜੀ, ਕਿੰਨੀ ਸੁਣੋ, लाखों के कत्ल ਕਰ ਕੇ ਗਏ, ਭੁੱਸ ਮੇਂ ਲਗਾਕਰ ਆਗ ਸ਼ਰਾਰੇ ਗੁਜ਼ਰ ਗਏ। ਸਿੰਘ ਸੂਰਮੇ ਹੋ ਗਏ, ਸਰਦਾਰ ਸਰ ਕਟਾਣੇ ਪੇ ਮਜਬੂਰ ਹੋ ਗਏ। ਇੱਕ ਇੱਕ ਸਰੀਰ ਤੇ ਹਾਰਿਆ, ਬਹਾਦਰੀ ਦੇ ਨਾਲ ਹੁਕਮ ਸਿੰਘ ਪਾਈ ਹਿੰਮਤ ਸਿੰਘ ਸ਼ਹੀਦ ਹੋ ਜਾਂਦੇ ਆ। ਜਦੋਂ ਤਿੰਨ ਪਿਆਰੇ ਸ਼ਹੀਦ ਹੁੰਦੇ ਜੀ, ਗੁਰੂ ਗੋਬਿੰਦ ਸਿੰਘ ਦਾ ਵੱਡਾ ਸਾਹਿਬਜ਼ਾਦਾ ਆਉਂਦਾ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ ਗੁਰਦੁਆਰਾ ਹੈ ਅਜੀਤਸਰ ਸਾਹਿਬ। ਨਮਸਕਾਰ ਹੈ ਉਹਨਾਂ ਗੁਰਮੁਖਾਂ ਨੂੰ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੇ ਨਾਮ ਤੇ ਗੁਰਦੁਆਰਾ ਰੱਖਿਆ, ਗੁਰਦੁਆਰੇ ਦਾ ਨਾਮ ਸਾਹਿਬਜ਼ਾਦੇ ਦੇ ਨਾਮ ਤੇ ਰੱਖਿਆ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਆਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿਣ ਲੱਗਾ, ਮੈਨੂੰ ਜੰਗੇ ਮੈਦਾਨ ਦਿਓ। ਪਿਤਾ ਆਪਣੇ ਵੱਡੇ ਪੁੱਤਰ ਨੂੰ ਆਪਣੇ ਹੱਥਾਂ ਨਾਲ ਤਿਆਰ ਕਰਦੇ ਆ, ਸ਼ਸਤਰ ਪਹਿਨਾ ਕੇ ਜੰਗੇ ਮੈਦਾਨ ਵਿੱਚ ਭੇਜਦੇ ਆ ਤੇ ਕਿੰਨੀ ਬਹਾਦਰੀ ਨਾਲ ਅਜੀਤ ਸਿੰਘ ਜੀ ਲੜਦਾ ਹੈ। ਸੁਣੋ, ਸ਼ਹਿਜ਼ਾਦਾਈ ਜਾਨ ਨੇ ਭਗਦੜ ਮਚਾ, ਜਿਹੜੇ ਪਾਸੇ ਵੀ ਪੈਂਦੇ ਆ ਭਗਦੜ ਮਚ ਜਾਂਦੀ ਆ, ਲੋਕੀ ਪਹਾੜੀ ਫੌਜਾਂ ਪਾਸੇ ਹੋਈ ਜਾਂਦੀਆਂ ਕਿ ਵੱਡਾ ਫਰਜ਼ੰਦ ਆ ਗਿਆ। ਸ਼ਹਿਜ਼ਾਦਾਈ ਜਾਨ ਨੇ ਭਗਦੜ ਮਚਾ ਦੀ, ਫੌਜ ਭਗਾ ਦੀ, ਕਭੀ ਉਹ ਫੌਜ ਭਗਾ ਦੀ। बढ़ चढ़ ਕੇ ਤਵੱਕੋ ਕੋ ਜਜਿਆਤ ਜੋ ਦਿਖਾ ਦੀ, ਸੇ ਬੱਚੋਂ ਕੋ ਨਿਦਾ ਦੀ। ਜਦੋਂ ਦੇਖਿਆ ਕਿ ਵੱਡਾ ਸਾਹਿਬਜ਼ਾਦਾ ਆਇਆ, ਕੱਚੀ ਗੜ੍ਹੀ ਤੋਂ ਗੁਰੂ ਗੋਬਿੰਦ ਸਿੰਘ ਜੀ ਵੇਖਦੇ ਪਏ ਸਨ, ਉਹਨਾਂ ਨੇ ਨਿਦਾ ਕੀ ਦਿੱਤੀ ਜੀ? ਆਵਾਜ਼। ਕੀ ਆਵਾਜ਼? ਕਹਿੰਦੇ, ਸ਼ਾਬਾਸ਼। ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਵੱਡੇ ਫਰਜ਼ੰਦ ਨੂੰ ਕੀ ਕਹਿੰਦੇ ਆ? ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਸ਼ਾਬਾਸ਼ ਬੇਟਾ ਅਜੀਤ ਸਿੰਘ, ਤੁਹਾਨੂੰ ਸ਼ਾਬਾਸ਼ ਹੈ। ਕਿਹੜੀ ਗੱਲ ਦੀ? ਮਿਸਰ ਖੂਬ ਦਲੇਰੀ ਸੇ ਲੜੇ ਹੋ। ਇਸ ਗੱਲ ਦੀ ਸ਼ਾਬਾਸ਼ ਹੈ ਕਿ ਤੁਸੀਂ ਬੜੀ ਬਹਾਦਰੀ ਨਾਲ ਲੜੇ ਹੋ। ਹਾਂ, ਕਿਉਂ ਨਾ ਹੋ, ਗੋਬਿੰਦ ਕੇ ਫਰਜ਼ੰਦ ਬੜੇ। ਲੜੋ ਵੀ ਕਿਉਂ ਨਾ, ਗੁਰੂ ਗੋਬਿੰਦ ਸਿੰਘ ਦੇ ਤੁਸੀਂ ਵੱਡੇ ਸਾਹਿਬਜ਼ਾਦੇ ਹੋ, ਲੜੋ ਵੀ ਕਿਉਂ ਨਾ। ਤੁਹਾਨੂੰ ਸ਼ਾਬਾਸ਼ ਇਸ ਗੱਲ ਦੀ ਹੈ ਕਿ ਬੜੀ ਬਹਾਦਰੀ ਨਾਲ ਲੜੇ ਹੋ। ਹਾਂ, ਕਿਉਂ ਨਾ ਹੋ, ਗੋਬਿੰਦ ਕੇ ਫਰਜ਼ੰਦ ਬੜੇ ਹੋ। ਤੇ ਜਦੋਂ ਸਾਹਿਬਜ਼ਾਦੇ ਨੂੰ ਸ਼ਾਬਾਸ਼ ਦਿੱਤੀ ਆ, ਵਿੱਚ ਗੁਰੂ ਗੋਬਿੰਦ ਸਿੰਘ ਦੇ ਵੱਡੇ ਸਾਹਿਬਜ਼ਾਦੇ ਨੇ ਆਪਣੇ ਪਿਤਾ ਦਾ ਸਤਿਕਾਰ ਦੇ ਨਾਲ ਐਵੇਂ ਤਲਵਾਰ ਸੇ ਤਸਲੀਮ ਬਜ਼ਾਈ, ਆਬ ਦਿਲਾਵਰ ਨੇ ਝੁਕਾਈ। ਅਦਬ ਕਰਨ ਲਈ, ਸਤਿਕਾਰ ਕਰਨ ਲਈ ਵੱਡੇ ਫਰਜ਼ੰਦ ਨੇ ਗਰਦਨ ਪੈ ਆਦਾਬ ਦਿਲਾਵਰ ਨੇ ਝੁਕਾਈ। ਉਸ ਵਕਫਾ ਮੈਂ ਸ਼ਿਤਮ ਬਰਛੀ ਕਿਸੇ ਬਦਬਖਤ ਨੇ ਪੀਛੇ ਸੇ ਲਗਾਈ। ਕਿਸੇ ਬਦਬਖਤ ਇਨਸਾਨ ਨੇ ਸਾਹਮਣਿਓਂ ਵਾਰ ਨਹੀਂ ਕੀਤਾ, ਪਿਛਲੇ ਪਾਸਿਓਂ ਬਰਛੀਆਂ ਦਾ ਵਾਰ ਹੋਇਆ। ਬਾਬਾ ਅਜੀਤ ਸਿੰਘ ਬਰਛੀਆਂ ਵਿੱਚ, ਨੇਜਿਆਂ ਵਿੱਚ ਆ ਗਿਆ।
ਵੱਡਾ ਸਾਹਿਬਜ਼ਾਦਾ ਘੋੜੇ ਤੋਂ ਭੁਆਂਟਣੀ ਖਾ ਕੇ ਧਰਤੀ ਦੇ ਹੇਠਾਂ ਡਿੱਗ ਗਿਆ। ਜਦੋਂ ਵੱਡਾ ਸਾਹਿਬਜ਼ਾਦਾ ਘੋੜੇ ਤੋਂ ਹੇਠਾਂ ਡਿੱਗਦਾ ਹੈ, ਯਾਰ ਖਾਂ ਜੋਗੀ ਲਿਖਦਾ ਕਿ ਦਿਲਬੰਦ ਨੇ ਤਲਵਾਰ ਸੇ ਤਸਲੀਮ ਬਜਾਈ, ਗਰਦਨ ਪੈ ਆਦਾਬ ਦਿਲਾਵਰ ਨੇ ਝੁਕਾਈ। ਉਸ ਵਕਫਾ ਮੇਂ ਸ਼ਿਤ ਮਿਆਰਾ ਉਮੜਿਆਈ, ਬਰਛੀ ਪੀਛੇ ਸੇ ਲਗਾਈ। ਤੇ ਉਰਾਕੇ ਗਿਰੇ ਜੀਨ ਸੇ ਸਰਕਾਰ ਜ਼ਮੀਂ ਪਰ, ਖੁਲਦ ਗਈ ਔਰ ਤਨ ਜਾਰ। ਬਾਬਾ ਅਜੀਤ ਸਿੰਘ ਦੀ ਰੂਹ ਸਵਰਗਾਂ ਨੂੰ ਚਲੇ ਗਈ, ਉਹਨਾਂ ਦਾ ਸਰੀਰ ਮਿੱਟੀ ਤੇ ਪਿਆ ਹੈ। ਸੰਗਤ ਜੀ, ਜਦੋਂ ਵੇਖਿਆ ਕਿ ਮੇਰਾ ਬੇਟਾ, बेटे की शहादत ਪਦਰ ਨੇ ਤੂਫਾਨ ਬਪਾ ਕਰਨੇ। उस वक्त कहा नन्हे से मासूम पिसर ने। ਛੋਟਾ ਸਾਹਿਬਜ਼ਾਦਾ ਬਾਬਾ ਆ ਕੇ ਕਹਿਣ ਲੱਗਾ, ਪਿਤਾ ਜੀ, उस वक्त कहा नन्हे से मासूम पिसर ने, पिता रुखसत हमें दिलाओ ਪਿਤਾ। ਗੁਰੂ ਗੋਬਿੰਦ ਸਿੰਘ ਜੀ, ਮੈਨੂੰ ਵੀ ਆਗਿਆ ਦਿਓ, ਮੈਂ ਵੀ ਜੰਗੇ ਮੈਦਾਨ ਵਿੱਚ ਜਾਣਾ ਚਾਹੁੰਦਾ ਹਾਂ, ਜੂਝਣਾ ਚਾਹੁੰਦਾ ਹਾਂ, ਸ਼ਹੀਦ ਹੋਣਾ ਚਾਹੁੰਦਾ ਹਾਂ। ਛੋਟਾ ਸਾਹਿਬਜ਼ਾਦਾ ਆ ਕੇ ਆਗਿਆ ਮੰਗਦਾ ਜੀ ਬਾਬਾ ਜੁਝਾਰ ਸਿੰਘ। ਜਦੋਂ ਆ ਕੇ ਆਗਿਆ ਮੰਗਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਉਸ ਸਮੇਂ ਦੇ ਬੋਲ ਕਿ ਬਰਰਾਈ ਸੀ ਆਵਾਜ਼ ਸੇ ਬੋਲੇ ਗੁਰੂ ਗੋਬਿੰਦ, उस नन्हे से जांबाज से बोले गुरु गोबिंद, रोका नहीं आगाज से बोले गुरु गोबिंद, उस छोटे से जांबाज से बोले गुरु गोबिंद।